ਸੋ ਸਾਰਿਆਂ ਤੋਂ ਪਹਿਲਾਂ ਮੇਰੇ ਵੱਲੋਂ ਜੈ ਮਸੀਹ ਦੀ। ਮੇਰਾ ਨਾਮ ਕੁਲਦੀਪ ਸਿੰਘ ਤੁੰਗ, ਪੰਜਾਬ incharge Legal Action Committee All India। ਸੋ ਸਭ ਤੋਂ ਪਹਿਲਾਂ ਮੈਂ ਕਹਿਣਾ ਚਾਹੁੰਦਾ ਕਿ ਜਿਹੜੀ ਅੱਜ ਇਹ ਪਿੰਡ ਤਿੱਬੜ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਅੱਜ ਨਿਯੁਕਤੀ ਕੀਤੀ ਆ ਭਾਈ ਡੇਵਿਡ ਮਸੀਹ ਜੀ, ਜਿਨ੍ਹਾਂ ਨੂੰ ਅਸੀਂ ਗੁਰਦਾਸਪੁਰ ਜ਼ਿਲ੍ਹੇ ਦਾ ਸਲਾਹਕਾਰ ਲਗਾਇਆ ਗਿਆ। ਸੋ ਸਭ ਤੋਂ ਪਹਿਲਾਂ ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਜੋ ਇਸ ਪਿੰਡ ਤਿੱਬੜ ਦੇ ਵਿੱਚ ਉਹਨਾਂ ਦੀ ਨਿਯੁਕਤੀ ਕੀਤੀ ਗਈ ਆ। ਜੋ ਸਾਡੀ ਜਿੰਨੀ ਵੀ ਟੀਮ ਇਸ ਜਗ੍ਹਾ ਤੇ ਜ਼ਿਲ੍ਹੇ ਲੈਵਲ ਦੀ, ਵਿਜੇ ਪ੍ਰਧਾਨ ਜੀ, ਮੀਤ ਪ੍ਰਧਾਨ ਪੀਟਰ ਸੇਖਾ ਜੀ, ਜਨਰਲ ਸਕੱਤਰ ਵਿਕਰਮ ਸਿੰਘ ਵਿੱਕੀ ਔਰ ਪਾਸਟਰ ਜੀ ਆਕਾਸ਼, ਪਾਸਟਰ ਸ਼ੰਕਰ ਜੀ ਔਰ ਜਿੰਨੇ ਵੀ ਨਾਲ ਦੀ ਪੂਰੀ ਟੀਮ, ਡੀਪੀ ਜੀ, ਹਲਕਾ ਇੰਚਾਰਜ, ਸਾਰੀ ਟੀਮ ਨੇ ਪਹੁੰਚੀ ਹੈ ਇੱਥੇ ਔਰ ਬਹੁਤ ਹੀ ਵਧੀਆ ਇਹ ਉਪਰਾਲਾ ਕਰ ਰਹੀ ਹੈ ਕਿ ਜਿੰਨੀ ਵੀ All India Legal Action Committee ਆ, ਤਰੱਕੀਆਂ ਦੇ ਰਾਹ ਤੇ ਜਾ ਰਹੀ ਆ। ਸੋ ਜਿੰਨੀਆਂ ਵੀ ਗੁਰਦਾਸਪੁਰ ਦੇ ਵਿੱਚ ਇਹ ਜਿੰਨੀਆਂ ਨਿਯੁਕਤੀਆਂ ਦਿੱਤੀਆਂ ਜਾ ਰਹੀਆਂ, ਜੋ ਖੁਦਾ ਦੀ ਓਰ ਸੇ ਆ, ਅਸੀਂ ਉਸ ਖੁਦਾ ਪ੍ਰਭੂ ਯਿਸੂ ਮਸੀਹ ਦਾ ਧੰਨਵਾਦ ਕਰਦੇ ਹਾਂ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜੋ ਸਾਡੀ ਲੀਗਲ ਐਕਸ਼ਨ ਕਮੇਟੀ ਜੋ ਆਲ ਇੰਡੀਆ ਤੋਂ ਜਿਹੜੇ ਸਾਡੇ ਨੈਸ਼ਨਲ ਪ੍ਰੈਜ਼ੀਡੈਂਟ ਰਾਹੁਲ ਸਿੰਘ ਜੋਰਜ ਜੀ ਔਰ ਆਲ ਇੰਡੀਆ ਦੇ ਇੰਚਾਰਜ ਪਾਸਟਰ ਰਾਜਨ ਗਿੱਲ ਜੀ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਸਾਨੂੰ ਇਹ ਬਹੁਤ ਹੀ ਵੱਡੀ ਜ਼ਿੰਮੇਵਾਰੀ ਦਿੱਤੀ ਆ, ਪੰਜਾਬ ਦੇ ਵਿੱਚ ਵਰਕ ਕਰ ਰਹੀ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਖੁਦਾ ਕਰੇ ਇੱਦਾਂ ਦਾ ਵਰਕ ਚੱਲਦਾ ਰਹੇ। ਔਰ ਮੈਂ ਅਪੀਲ ਕਰਨਾ ਚਾਹੁੰਦਾ ਸਾਰੇ ਜਥੇਬੰਦੀਆਂ ਨੂੰ, ਜੋ ਸਾਡੀ ਲੀਗਲ ਐਕਸ਼ਨ ਕਮੇਟੀ ਹੈ, ਇਹਨਾਂ ਦਾ ਸਹਿਯੋਗ ਕਰਨ, ਤਾਂ ਜੋ ਅਸੀਂ ਜਿੰਨਾ ਵੀ ਸਾਡਾ ਮਸੀਹ ਭਾਈਚਾਰਾ ਹੈ, ਦੱਬੇ ਕੁਚਲੇ ਲੋਕਾਂ ਦੇ ਆਵਾਜ਼ ਬਣ ਸਕੀਏ, ਉਹਨਾਂ ਨੂੰ ਤਰੱਕੀ ਤੇ ਰਾਹ 'ਤੇ ਲੈ ਕੇ ਜਾ ਸਕੀਏ। ਸੋ ਜਿੰਨੀਆਂ ਵੀ ਪਿੰਡਾਂ ਦੇ ਵਿੱਚ ਕੋਈ ਛੋਟੀਆਂ ਮੋਟੀਆਂ ਸਮੱਸਿਆਵਾਂ ਨੇ, ਜਿਵੇਂ ਆਮ ਲੋਕਾਂ ਨੂੰ ਫੇਸਬੁੱਕ ਤੇ ਜਾਂ ਸੁਣ 'ਚ ਆਉਂਦਾ ਹੈ ਕਿ ਕਬਰਸਤਾਨਾਂ ਦੇ ਮਸਲੇ ਹੋ ਗਏ ਨੇ ਜਾਂ ਕੱਚੇ ਮਕਾਨਾਂ ਦੇ ਮਸਲੇ ਨੇ ਜਾਂ ਵਿਧਵਾ ਭੈਣਾਂ ਦੇ ਪੈਨਸ਼ਨਾਂ ਨਹੀਂ ਲੱਗ ਰਹੀਆਂ, ਜੋ ਰਾਜਨੀਤੀ ਪਿੰਡਾਂ ਦੇ ਵਿੱਚ ਹਾਲੇ ਵੀ ਚੱਲ ਰਹੀ ਹੈ। ਸੋ ਅਸੀਂ ਰਾਜਨੀਤੀ ਦੇ ਉੱਪਰ ਉੱਠ ਕੇ ਕੰਮ ਕਰ ਰਹੇ ਹਾਂ। ਸੋ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਤੁਹਾਡੇ ਮੀਡੀਆ ਦੇ ਰਾਹੀਂ ਕਿ ਜਿੱਥੇ ਵੀ ਸਾਡੀ ਇਹ ਲੀਗਲ ਐਕਸ਼ਨ ਕਮੇਟੀ ਕੰਮ ਕਰ ਰਹੀ ਆ ਔਰ ਆਉਣ ਵਾਲੇ ਸਮੇਂ 'ਚ ਵੀ ਕਰੇਗੀ, ਜਿੱਥੇ ਵੀ ਸਾਡੀ ਆਵਾਜ਼ ਸੁਣਦੇ ਨੇ, ਸਾਡੇ ਨਾਲ ਸੰਪਰਕ ਕਰ ਸਕਦੇ ਨੇ ਸਾਡੇ ਲੀਗਲ ਐਕਸ਼ਨ ਕਮੇਟੀ ਦੇ ਨਾਲ, ਔਰ ਸਾਨੂੰ ਆਪਣਾ ਜੋ ਵੀ ਸਾਡਾ ਤੁਹਾਡਾ ਕੋਈ ਕੰਮ ਰੁਕਿਆ ਹੋਇਆ ਵਾ, ਸਾਨੂੰ ਦੱਸ ਸਕਦੇ ਨੇ। ਅਸੀਂ ਉਹਨਾਂ ਦੇ ਨਾਲ ਉਹ ਜਾ ਕੇ ਜਿਸ ਵੀ ਜਗ੍ਹਾ ਤੋਂ ਕੰਮ ਦੀ ਜ਼ਰੂਰਤ ਆ, ਉਹਨੂੰ ਪੂਰਾ ਕਰਾਂਗੇ। ਜਿਵੇਂ ਕੋਈ ਡੀਸੀ ਆਫਿਸ ਦਾ ਕੰਮ ਹੋਵੇ, ਚਾਹੇ ਕੋਈ ਥਾਣੇ ਦਾ ਹੋਵੇ, ਚਾਹੇ ਕੋਈ ਕਬਰਸਤਾਨ ਦਾ ਹੋਵੇ, ਇੱਦਾਂ ਦੇ ਨਿੱਕੇ ਮੋਟੇ ਜਿੰਨੇ ਵੀ ਮਸਲੇ ਨੇ ਪਿੰਡਾਂ ਦੇ ਵਿੱਚ, ਅਸੀਂ ਸਾਰਿਆਂ ਨੂੰ ਕਰਵਾਉਣ ਦੀ ਮਤਲਬ ਪਾਵਰ ਰੱਖਦੇ ਹਾਂ। ਸਾਡੀ ਸੰਸਥਾ ਜੋ ਦਿੱਲੀ ਤੋਂ All India Legal Action Committee ਚੱਲ ਰਹੀ ਆ, ਸੋ ਬਹੁਤ ਹੀ ਵਧੀਆ ਉਪਰਾਲੇ ਕਰ ਰਹੀ ਆ। ਸੋ ਅਸੀਂ ਆਸ ਕਰਦੇ ਹਾਂ ਕਿ ਜਿੰਨੀਆਂ ਵੀ ਜਥੇਬੰਦੀਆਂ ਨੇ ਪੰਜਾਬ ਭਰ ਦੇ ਵਿੱਚ ਜਾਂ ਪੰਜਾਬ ਤੋਂ ਬਾਹਰ ਵੀ ਨੇ, ਉਹ ਸਾਡਾ ਸਹਿਯੋਗ ਕਰਨ ਤਾਂ ਜੋ ਅਸੀਂ ਆਪਣੇ ਦੱਬੇ ਕੁਚਲੇ ਲੋਕਾਂ ਨੂੰ ਅੱਗੇ ਲੈ ਕੇ ਜਾ ਸਕੀਏ। ਔਰ ਜਿਹੜਾ ਜਿਵੇਂ ਛੋਟੇ ਬੱਚਿਆਂ ਦਾ ਭਵਿੱਖ ਹੈ, ਜਿਵੇਂ ਐਜੂਕੇਸ਼ਨ ਦੇ ਵੱਲ ਵੀ ਜਾ ਰਹੇ ਹਾਂ, ਉਹਨਾਂ ਨੂੰ ਅੱਛਾ ਐਜੂਕੇਸ਼ਨ ਜਾਂ ਅੱਛੀ ਸਿੱਖਿਆ ਦੇ ਕੇ ਉਹਨਾਂ ਨੂੰ ਅੱਗੇ ਲੈ ਕੇ ਜਾਈਏ, ਰੁਜ਼ਗਾਰ ਮਿਲੇ ਉਹਨਾਂ ਨੂੰ, ਇਹ ਸਾਰਾ ਕੁਝ ਉਪਰਾਲੇ ਕਰ ਰਹੀ ਹੈ। ਸੋ ਸਾਰਿਆਂ ਦਾ ਧੰਨਵਾਦ ਆ ਕਿ ਜਿੰਨੀ ਵੀ ਟੀਮ ਇਸ ਜਗ੍ਹਾ ਤੇ ਪਹੁੰਚੀ ਹੈ, ਸਾਰਿਆਂ ਦਾ, ਇਹ ਟੀਮ ਦਾ ਮੈਂ ਦਿਲ ਤੋਂ ਧੰਨਵਾਦ ਕਰਦਾ। ਸੋ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ।
ਮੇਰਾ ਨਾਂ ਜੀ ਡੇਵਿਡ ਮਸੀਹ ਆ, ਪਿੰਡ ਮੇਰਾ ਤਿੱਬੜ ਵਾ।
ਤੇ ਮੈਂ ਜ਼ਿਲ੍ਹਾ ਐਕਸ਼ਨ ਕਮੇਟੀ ਦਾ ਸਲਾਹਕਾਰ ਹਾਂ। ਮੈਂ ਆਏ ਹੋਏ ਪ੍ਰਧਾਨਾਂ ਸਾਰਿਆਂ ਦਾ ਧੰਨਵਾਦ ਕਰਨਾ ਜਿਨ੍ਹਾਂ ਨੇ ਮੈਨੂੰ ਇਹ ਨਿਯੁਕਤੀ ਦਿੱਤੀ ਹੈ।
ਮੈਂ ਲੀਗਲ ਐਕਸ਼ਨ ਕਮੇਟੀ ਜ਼ਿਲ੍ਹਾ ਪ੍ਰਧਾਨ ਵਿਜੇ ਕੁਮਾਰ ਗਿੱਲ ਬੱਬੇ ਵਾਲੀ। ਜੋ ਅੱਜ ਨਿਯੁਕਤੀ ਹੋਈ ਆ, ਉਹ ਸਾਡੇ ਭਾਈ ਡੇਵਿਡ ਮਸੀਹ ਪਿੰਡ ਤਿੱਬੜ ਤੋਂ ਹੋਈ ਆ। ਉਹ ਸਲਾਹਕਾਰ, ਜ਼ਿਲ੍ਹੇ ਦੇ ਸਲਾਹਕਾਰ ਲਾਏ ਗਏ ਨੇ ਤੇ ਬਹੁਤ ਹੀ ਜਦ ਤੋਂ ਸਾਡੀਆਂ ਨਿਯੁਕਤੀਆਂ ਹੋਈਆਂ ਨੇ, ਇੱਕ ਮਹੀਨਾ ਹੋਇਆ ਸਾਡੀਆਂ ਨਿਯੁਕਤੀਆਂ ਹੋਈਆਂ, ਤੇ ਬਹੁਤ ਹੀ ਤੇਜ਼ੀ ਨਾਲ ਲੀਗਲ ਐਕਸ਼ਨ ਕਮੇਟੀ ਦੀ ਜਿਹੜੀ ਆ ਉਹ ਵਰਕ ਕਰ ਰਹੀ ਆ। ਤੇ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਬਹੁਤ ਤੇਜ਼ੀ ਨਾਲ ਇਹ ਵਰਕ ਕੀਤਾ ਜਾਏਗਾ ਤੇ ਸਾਡੇ ਕਿਸੇ ਵੀ ਭੈਣ ਭਰਾ ਨੂੰ ਕਿਸੇ ਵੀ ਚੀਜ਼ ਦੀ ਕਿਸੇ ਵੀ ਸਾਡੀ ਜ਼ਰੂਰਤ ਪੈਂਦੀ ਆ, ਅਸੀਂ ਦਿਨ ਰਾਤ ਉਹਨਾਂ ਲਈ ਖੜ੍ਹੇ ਹਾਂ। ਤੇ ਮੈਂ ਬੇਨਤੀ ਕਰਨਾ ਚਾਹੁੰਦਾ, ਜੋ ਵੀ ਸਾਡੀਆਂ ਕ੍ਰਿਸਚਨ ਕਮੇਟੀਆਂ ਨੇ, ਉਹ ਸਾਡੇ ਨਾਲ ਸਹਿਯੋਗ ਕਰਨ ਤਾਂ ਜੋ ਅਸੀਂ ਪ੍ਰਭੂ ਦੇ ਕੰਮ ਨੂੰ ਅੱਗੇ ਵਧਾਈਏ ਤੇ ਉਹਨੂੰ ਅੱਗੇ ਲੈ ਕੇ ਜਾਈਏ, ਕਿਉਂਕਿ ਇਹ ਕੰਮ ਸਾਡਾ ਨਹੀਂ, ਇਹ ਪਰਮੇਸ਼ਰ ਦਾ ਕੰਮ ਆ ਤੇ ਇਹ ਪਰਮੇਸ਼ਰ ਦੇ ਕੰਮ ਨੂੰ ਲੈ ਕੇ ਅੱਗੇ ਜਾਣਾ ਸਾਡੀ ਜ਼ਿੰਮੇਵਾਰੀ ਬਣਦੀ ਆ। ਤੇ ਮੈਂ ਧੰਨਵਾਦ ਕਰਦਾ ਜਿੰਨੇ ਵੀ ਆਏ ਸਾਰੇ ਪ੍ਰਧਾਨਾਂ ਦਾ, ਜੋ ਇਹਨਾਂ ਨੇ ਅੱਜ ਸਾਡੇ ਭਾਈ ਡੇਵਿਡ ਮਸੀਹ ਦੇ ਨਿਯੁਕਤੀ ਦੇ ਉੱਤੇ ਸਾਰਿਆਂ ਨੇ ਆ ਕੇ ਤੇ ਸਾਨੂੰ ਇਸ ਸਮੇਂ ਦਾ ਸੁਭਾਗੀ ਬਣਾਇਆ। ਤੇ ਆਉਣ ਵਾਲੇ ਸਮੇਂ 'ਚ ਵੀ ਮੈਂ ਇਹਨਾਂ ਅਗਾੜੀ ਅਪੀਲ ਕਰਦਾ ਵੀ ਇਸੇ ਤੇਜ਼ੀ ਨਾਲ ਵਰਕ ਕਰਨ ਤਾਂ ਜੋ ਪਰਮੇਸ਼ਰ ਦੇ ਕੰਮ ਨੂੰ ਬਹੁਤ ਅੱਗੇ ਵਧਾਇਆ ਜਾਵੇ। ਧੰਨਵਾਦ ਜੀ।